ਪਰਮਾਤਮਾ ਬ੍ਰਹਮ ਜਦੋਂ ਵੀ ਮਿਲੇਗਾ ਨਾ, ਤੈਨੂੰ ਤੂੰ ਬਣ ਕੇ ਮਿਲੇਗਾ। ਜੇ ਤੈਨੂੰ ਤੂੰ ਬਣ ਕੇ ਨਹੀਂ ਨਾ ਮਿਲਿਆ ਤਾਂ ਪਰਮਾਤਮਾ ਨਹੀਂ ਗਾ। ਸਭ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੈ, ਸਾਧਕ ਵਾਸਤੇ ਇੰਪੋਰਟੈਂਟ ਜ਼ਰੂਰੀ ਹੈ। ਜਦੋਂ ਵੀ ਰੱਬ ਮਿਲੇਗਾ ਤੂੰ ਬਣ ਕੇ ਮਿਲੇਗਾ, ਤੂੰ ਬਣ ਕੇ ਮਿਲੂਗਾ।
ਤੂੰ ਦਾ ਮਤਲਬ ਹੈ ਕਿ ਅੱਛਾ ਮੈਂ ਹਾਂ
ਜਿਹੜਾ ਤੇਰਾ ਮੈਂ ਆ ਨਾ, ਹਾਂ, ਜਦੋਂ ਵੀ ਰੱਬ ਮਿਲੂਗਾ ਤੈਨੂੰ ਮੈਂ ਬਣ ਕੇ ਮਿਲੂਗਾ। ਮੇਰੇ ਪਰਸਪੈਕਟਿਵ ਨਾਲ ਤੁਹਾਨੂੰ ਤੂੰ ਕਹਿ ਰਿਹਾ, ਬਟ ਜਦੋਂ ਵੀ ਰੱਬ ਮਿਲੇਗਾ ਤੈਨੂੰ ਤੇਰੀ ਮੈਂ ਬਣ ਕੇ ਮਿਲੇਗਾ।
ਜੋ ਮੈਂ ਆਪਣੇ ਆਪ ਹੂੰ
ਇਹਨੂੰ ਕਹਿੰਦੇ ਨੇ ਆਪਣਾ ਪ੍ਰਭੂ ਧਿਆਏ। ਤੇਰਾ ਆਪਣਾ ਬਣ ਕੇ ਮਿਲੂਗਾ, ਤੈਨੂੰ ਆਪਾ ਬਣ ਕੇ ਮਿਲੂਗਾ। ਜੇ ਤੈਨੂੰ ਰੱਬ ਦਾ ਅਨੁਭਵ ਤੇਰੇ ਤੋਂ ਜੁਦਾ ਕਿਸੇ ਵੀ ਐਕਸਪੀਰੀਅੰਸ 'ਚ ਆ ਰਿਹਾ ਹੈ, ਉਹ ਰੱਬ ਨਹੀਂ ਗਾ, ਉਹ ਹਲੂਸੀਨੇਸ਼ਨ ਆ। ਭਾਵੇਂ ਉਹ ਤੈਨੂੰ ਅੰਦਰ ਜੋਤ ਦਿਖਦੀ ਆ, ਭਾਵੇਂ ਤੈਨੂੰ ਅੰਦਰ ਨਾਦ ਦਿਖਦਾ ਏ, ਇਹ ਸਭ ਹਲੂਸੀਨੇਸ਼ਨ ਆ। ਇਹ ਮਾਇਆ ਦੀ ਸਭ ਤੋਂ ਲਾਸਟ ਵਾਲੀ ਹਲੂਸੀਨੇਸ਼ਨਸ ਆ। ਜਦੋਂ ਆਪਾਂ ਕਹਿੰਦੇ ਰੱਬ ਜੋਤ ਸਰੂਪ ਆ, ਜੋਤ ਇਹ ਨਹੀਂਗਾ ਕਿ ਅੱਖਾਂ ਬੰਦ ਕਰਕੇ ਜਿਹੜੀ ਇੱਥੇ ਜੋਤ ਦਿਖਦੀ ਆ, ਕਿਉਂਕਿ ਜੋਤ ਦਾ ਵੀ ਇੱਕ ਬਣਤਰ ਆ। ਜਿਹੜੀ ਅੰਦਰ ਜੋਤ ਦਿਖਦੀ ਹੋਊਗੀ ਉਹਦਾ ਵੀ ਇੱਕ ਬਣਤਰ ਆ, ਉਹਦਾ ਵੀ ਇੱਕ ਰੂਪ ਰੰਗ ਆ, ਪਰ ਉਹ ਰੂਪ ਨਾ ਰੇਖ ਨਾ ਰੰਗ ਕਿਛ। ਜੇ ਤੈਨੂੰ ਅੰਦਰ ਕੁਝ ਸੁਣਦਾ ਹੈ, ਉਸ ਸੁਣਾਈ ਦਾ ਵੀ ਅੰਦਰ ਗੂੰਜ ਦਾ ਵੀ ਇੱਕ ਬਣਤਰ ਆ, ਉਹਦਾ ਵੀ ਇੱਕ ਸਟਰਕਚਰ ਆ। ਰੱਬ ਨਾ ਸੁਣਾਈ ਦਿੰਦਾ ਹੈ ਤੇ ਨਾ ਦਿਖਦਾ ਹੈ, ਠੀਕ। ਤਾਈਓ ਉਹ ਵੇਦ ਕਤੇਬ ਅਗੋਚਰਾ, ਸਟਰਕਚਰ ਤੋਂ, ਕਿਸੇ ਰੂਪ ਰੰਗ ਤੋਂ, ਕਿਸੇ ਕਨਸੈਪਟ ਤੋਂ ਉਹ ਪਰੇ ਆ। ਤਾਂ ਪਹਿਲੀ ਤੇ ਗੱਲ ਇਹ ਆ, ਰੱਬ ਨੂੰ ਐਸ ਅ ਸੈਪਰੇਟ ਐਂਟੀਟੀ ਲੱਭਣਾ ਬੰਦ ਕਰ ਦਿਓ। ਜਪਜੀ ਸਾਹਿਬ ਇੱਥੋਂ ਸ਼ੁਰੂ ਹੁੰਦੀ ਆ। ਜਪ ਜੀ, ਜੀ ਮੈਨੇ ਮੇਰਾ ਜੀ ਕਰਦਾ ਮੈਂ ਆਹ ਕਰਾਂ, ਕੰਮ ਕਰਾਂ, ਮੇਰਾ ਜੀ ਕਰਦਾ ਮੈਂ ਆਹ ਕਰਾਂ। ਜੀ ਮੈਨੇ ਨਿਜ ਆਪਾ, ਤੇ ਜਪ ਮੈਨੇ ਕੰਟੈਂਪਲੇਸ਼ਨ। ਤੋ ਜਪਜੀ is a ਕੰਟੈਂਪਲੇਸ਼ਨ ਔਨ ਤੁਹਾਡੀ ਜੀ ਜੋ ਤੁਸੀਂ ਹੋ
ਹੂੰ ਹੂੰ
ਉਹਦੀ ਕੰਟੈਂਪਲੇਸ਼ਨ, ਉਹ ਹੈ ਜਪਜੀ।
ਹੂੰ ਹੂੰ
ਕੰਟੈਂਪਲੇਸ਼ਨ ਤੁਹਾਡਾ ਜੀ ਨਿਜ ਆਪਾ, ਠੀਕ। ਤੋ ਉਹ ਫਿਰ ਸ਼ੁਰੂ ਹੁੰਦਾ ਇੱਕ ਓੰਕਾਰ ਤੋਂ। ਇੱਕ ਓੰਕਾਰ, ਇੱਕ ਮੈਨੇ ਵਨ, ਓੰਗ ਮੈਨੇ ਕ੍ਰੀਏਟਰ, ਕਾਰ ਮੈਨੇ creation. Creator and creation are one. ਇੱਕ ਓੰਕਾਰ ਦਾ ਮਤਲਬ ਇਹ ਨਹੀਂ ਕਿ ਰੱਬ ਇੱਕ ਹੈ। रहता है जो आसमानों में, रहता है जो आसमानों में, वो खुदा मेरा नहीं, मेरा खुदा कोई और है।
ਜਦੋਂ ਵੀ ਰੱਬ ਮਿਲੇਗਾ, ਮੈਂ ਬਣ ਕੇ ਮਿਲੇਗਾ। ਤੇ ਇਹ ਜਿਹੜਾ ਮੈਂ ਆ, ਜਿਹੜਾ ਤੁਹਾਡਾ ਹੈਪਨ ਆ, ਮੈਂ ਮੈਨੇ ਕਿ ਮੈਂ ਹੈਗਾ, ਮੇਰਾ ਨਿੱਜ ਆਪਾ, ਮੈਂ ਤਨ ਵਾਲਾ ਨਹੀਂ, ਮਨ ਵਾਲਾ ਨਹੀਂ, ਵਿਚਾਰਾਂ ਵਾਲਾ ਮੈਂ ਨਹੀਂ। ਇੱਕ ਤੁਹਾਡਾ ਤਨ ਦਾ ਮੈਂ ਆ, ਇੱਕ ਮਨ ਦਾ ਮੈਂ ਆ, ਇੱਕ ਵਿਚਾਰਾਂ ਦਾ ਮੈਂ ਆ, ਇੱਕ ਸੰਸਾਰ ਵਾਲਾ ਮੈਂ ਆ। ਉਸ ਮੈਂ ਦੀ ਗੱਲ ਨਹੀਂ ਕਰ ਰਿਹਾ ਮੈਂ, ਜੋ ਤੇਰਾ ਅਹਮ ਹੈ, ਤੇਰੇ ਅੰਦਰ ਇੱਕ ਹੋਣਾ ਪਾਣਾ, ਠੀਕ, ਇੱਕ ਪ੍ਰੈਜ਼ੈਂਸ ਆ ਤੇਰੇ ਕੋਲ, ਤੇਰੇ ਕੋਲ ਇੱਕ ਹੋਂਦ ਆ, ਤੇਰੇ ਕੋਲ ਇੱਕ ਸੱਤਾ ਏ। ਆ ਜਿਹੜੀ ਤੇਰੀ ਸੱਤਾ ਹੈ ਨਾ, ਆਪ ਸੱਤ ਕੀਆ ਸਭ
ਸੱਤ।
ਤੇਰੀ ਆਪੇ ਦੀ ਸੱਤਾ ਨੇ ਸਾਰਿਆਂ ਨੂੰ ਸੱਤ ਕੀਤਾ ਹੈ। ਜੇ ਤੇਰੀ ਆਪੇ ਦੀ ਸੱਤਾ ਨਾ ਹੋਏਗੀ, ਕੋਈ ਸੱਤ ਹੀ ਨਹੀਂਗਾ। ਇਸ ਸੱਤਾ ਤੋਂ ਉਧਾਰਾ ਲੈ ਕੇ ਆ ਸਾਰਾ ਕੁਝ ਤੈਨੂੰ ਸੱਤ ਦਿਖ ਰਿਹਾ ਹੈ। ਜੇ ਇਹੀ ਨਾ ਹੋਏਗਾ, ਆ ਸੱਤਾ ਹੀ ਨਹੀਂ ਹੋਏਗੀ ਤੇਰੇ ਅੰਦਰ, ਤੇ ਆ ਸਾਰਾ ਕੁਝ ਜੋ ਤੈਨੂੰ ਅਨੁਭਵ ਹੋ ਰਿਹਾ ਹੈ, ਇਹ ਹੈ ਨਹੀਂਗਾ। Can you experience the world independent of your this presence? ਇਹ ਪ੍ਰੈਜ਼ੈਂਸ ਹੋਏਗੀ ਤਾਂ ਮਨ ਦਾ ਅਨੁਭਵ ਹੋਏਗਾ, ਇਹ ਪ੍ਰੈਜ਼ੈਂਸ ਹੋਏਗੀ ਤਾਂ ਤਨ ਦਾ ਅਨੁਭਵ ਹੋਏਗਾ, ਇਹ ਪ੍ਰੈਜ਼ੈਂਸ ਹੋਏਗੀ ਤਾਂ ਸੰਸਾਰ ਦਾ ਅਨੁਭਵ ਹੋਏਗਾ। ਜੇ ਪ੍ਰੈਜ਼ੈਂਸ ਹੀ ਨਾ ਹੋਏਗੀ, ਕੁਝ ਨਹੀਂ ਹੋਏਗਾ।
ਕੁਝ ਨਹੀਂ ਹੈ।
ਇਸ ਪ੍ਰੈਜ਼ੈਂਸ ਨੂੰ ਕਹਿੰਦੇ ਨੇ ਨਾਮ। ਇਹ ਹੈ ਨਾਮ। ਨਾਮ ਮੈਨੇ ਸੱਤਾ, ਹੋਂਦ, ਤਤ। ਇਹ ਜੋ ਆਪਾਂ ਗੱਲ ਕਰ ਰਹੇ ਹਾਂ ਕਿ ਤਤ ਗਿਆਨ ਕਹੇ ਜਨ ਸਾਚਾ, ਜਨਮ ਮਰੇ ਸੋ ਕਾਚੋ ਕਾਚਾ। ਬਾਕੀ ਸਾਰਾ ਕੁਝ ਆ ਤੇ ਜਾ ਰਿਹਾ, ਜੰਮ ਰਿਹਾ ਤੇ ਮਰ ਰਿਹਾ ਹੈ। ਤੇਰਾ ਤਨ ਰਾਤ ਨੂੰ ਖਤਮ ਹੋ ਜਾਂਦਾ ਹੈ, ਤੈਨੂੰ ਤੇਰੀ ਕਹਾਣੀ ਦੀ ਸਾਰੀ ਭੁੱਲ ਜਾਂਦੀ ਹੈ। ਰਾਤ ਨੂੰ ਤੂੰ ਮਰ ਜਾਂਦਾ ਹੈ, ਸਵੇਰੇ ਉੱਠਦਾ ਫੇਰ ਯਾਦ ਆਉਂਦਾ ਹੈ, ਰੀਇਨਕਰਨੇਸ਼ਨ ਹੁੰਦੀ ਆ। ਆਵਾ ਗਉ ਤਾਂ ਹੈ, ਆਵਾ ਗਾਉਣ ਹੋਤ ਹੈ ਖਿਨ ਖਿਨ, ਇਹ ਪ੍ਰਸੰਗ ਨਾ ਛੂਟਾ। ਸਵੇਰੇ ਉੱਠ ਕੇ ਫਿਰ ਤੇਰਾ ਜਨਮ ਹੁੰਦਾ ਹੈ। ਹੋਰ ਛੱਡ, ਹਰ ਬ੍ਰੈਥ ਤੋਂ ਬਾਅਦ ਤੇਰਾ ਜਨਮ ਹੋ ਰਿਹਾ ਹੈ। ਹੋਰ ਛੱਡ, ਹਰ ਅੱਖ ਦੀ ਚਮਕ ਤੋਂ ਬਾਅਦ ਤੇਰਾ ਜਨਮ ਹੋ ਰਿਹਾ ਹੈ। You are different individual every moment. ਔਰ ਇਹ ਜਿਹੜਾ ਡਿਫਰੈਂਟ ਇੰਡੀਵਿਜੂਅਲ ਆ ਨਾ, ਇਹਨੂੰ ਦੇਖਣ ਵਾਲਾ ਇੱਕ ਪਿੱਛੇ ਬੈਠਾ ਹੈ ਜੋ ਇਹਨੂੰ ਜਾਣ ਰਿਹਾ ਹੈ। ਇਹ ਜਿਹੜੀ ਪ੍ਰੈਜ਼ੈਂਸ ਹੈ ਤੇਰੇ ਅੰਦਰ, ਹੁਣ ਜੇ ਮੈਂ ਤੈਨੂੰ ਕਹਾਂ ਤੂੰ ਹੈ, ਤੂੰ ਹੈਗਾ ਹੀ ਹੈ, ਹੈਗਾ ਹੀ? ਜੇ ਤੂੰ ਕਹੇਂਗਾ ਮੈਂ ਨਹੀਂ ਹੈ, ਫਿਰ ਵੀ ਉਹ ਤੇ ਤੈਨੂੰ ਹੋਣਾ ਪਊਗਾ।
ਉਹਦੇ ਲਈ ਹੋਣਾ
ਤੋ ਇਹ ਜਿਹੜਾ ਹੈ, ਪਹਿਲਾਂ ਜਸ ਹੈ, ਇਹ ਹੈ ਜਿਹੜਾ ਹੈ ਕੁਝ ਹੋਰ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈ ਹਰ ਪਲ ਵਿੱਚ। ਕਦੀ ਇਹ ਧਾਰਮਿਕ ਬਣਨ ਦੀ ਕੋਸ਼ਿਸ਼ ਕਰ ਰਿਹਾ ਹੈ, ਕਦੀ ਇਹ ਨਿਤਨੇਮ ਨੂੰ ਮੇਨਟੇਨ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਹੈ ਨਾ? ਹਰ ਐਕਟੀਵਿਟੀ ਤੈਨੂੰ ਤੇਰੇ ਤੋਂ ਪਰੇ ਖੜ ਰਹੀ ਆ।
ਮਹਾਰਾਜ ਕਹਿੰਦੇ ਸੋਚੇ ਸੋਚ ਨਾ ਹੋਵੇ, ਚੁੱਪੇ ਚੁੱਪ ਨਾ ਹੋਵੇ, ਭੁੱਖਿਆਂ ਭੁੱਖ ਨਾ ਉਤਰੀ। ਇਹ ਸਾਰੀਆਂ ਐਕਟੀਵਿਟੀਜ਼ ਆਫ the mind ਜਿਹੜੀਆਂ ਨੇ ਤੈਨੂੰ ਤੇਰੇ ਤੋਂ ਦੂਰ ਕਰ ਰਹੀਆਂ। ਇਹ ਜੋ ਆਪਾਂ ਗੱਲ ਕਰੀਏ ਇਹਨੂੰ ਕਿ ਗਾਡੀ ਰਾਹ, ਗੁਰਮੁਖ ਗਾਡੀ ਰਾਹ ਚਲਾਇਆ, ਇਹ ਗਾਡੀ ਰਾਹ ਦੀ ਗੱਲ ਚੱਲਣ ਡਈ ਆ। ਇਹ ਜੇ ਸੁਣਿਆ, ਮੰਨਿਆ ਤੇ ਮਨ ਕੀਤਾ ਪਓ। ਆ ਜਿਹੜਾ ਹੁਣ ਆਪਾਂ ਗੱਲ ਕੀਤੀ ਵੀ ਤੁਹਾਡੇ ਕੋਲ ਪ੍ਰੈਜ਼ੈਂਸ ਹੈ, ਤੁਸੀਂ ਕਿਹਾ ਹੈ, ਠੀਕ, ਤੁਹਾਡੀ ਪ੍ਰੈਜ਼ੈਂਸ ਹੈਗੀ ਹੈ, ਹੈ। ਮਹਾਰਾਜ ਕਹਿੰਦੇ ਨੇ ਹੈ, ਹੈ, ਹੈ ਵੀ ਸੱਚ।
ਉਹ ਪ੍ਰੈਜ਼ੈਂਸ ਸੱਚ ਹੈ।
ਆ ਜਿਹੜੀ ਤੇਰਾ ਪ੍ਰੈਜ਼ੈਂਸ ਨਹੀਂ, ਹਾਂ ਚਲੋ ਹੈ ਜੋ ਹੈ, ਜੋ ਤੇਰੇ ਚ ਹੈ ਵੀ ਸੱਚ, ਇਹ ਬ੍ਰਹਮ ਹੈ। ਇਹ ਆਪਣੇ ਆਪ ਨੂੰ ਕਾਲ ਦੇ ਅਧੀਨ ਹੋ ਕੇ ਆਪਣੇ ਆਪ ਨੂੰ ਅਨੰਤ ਕਰ ਰਿਹਾ ਹੈ। ਹਰ ਪਲ ਵਿੱਚ ਕਦੀ ਕੁਝ ਬਣ ਰਿਹਾ ਹੈ, ਕਦੀ ਕੁਝ ਬਣ ਰਿਹਾ ਹੈ। ਇਸ ਵੇਲੇ ਜਿਹੜਾ ਬੇਹੱਦ ਹੈ, ਹੱਦ ਵਿੱਚ ਆ ਕੇ ਆ ਸਾਰਾ ਕੁਝ ਕਰ ਰਿਹਾ ਹੈ। ਤਨ ਬਣਿਆ ਮਨ ਰਿਹਾ। ਜਿੰਨਾ ਤੂੰ ਇਸ ਹੈਪਨ ਚ ਬੈਠ ਜਾਏਗਾ, ਇਹਨੂੰ ਕਹਿੰਦੇ ਨੇ ਸਹਿਜ। ਇਹ ਆ ਸਹਿਜ। ਬਸ ਆਹ ਹੀ ਆ ਰੱਬ ਦਾ ਪਾਉਣਾ। ਬੁੱਲਿਆ ਰੱਬ ਦਾ ਕੀ ਪਾਉਣਾ, ਇੱਥੋਂ ਪੁੱਟਿਆ ਇੱਥੇ ਲਾਣਾ। ਅਸ਼ਟਵਕਰ ਨੇ ਮਹਾਰਾਜਾ ਜਨਕ ਨੂੰ ਇਹ ਸਿਖਾਲਿਆ ਸੀ, ਤਾਂ ਉਹਨੇ ਜਦੋਂ ਸੁਣਿਆ ਤੇ ਉਹਨੇ ਮੰਨ ਲਿਆ। ਪ੍ਰੋਬਲਮ ਆ ਕਿ ਹਜੇ ਆਪਾਂ ਮੰਨਦੇ ਨਹੀਂ ਇਸ ਗੱਲ ਨੂੰ। ਮਹਾਰਾਜ ਕਹਿੰਦੇ ਨੇ ਤੂੰ ਆਪਣੇ ਸਿੱਖ ਨਾਲ ਗੱਲ ਕਰ ਰਹੇ ਨੇ, ਤੂੰ, ਹਾਂ ਮਹਾਰਾਜ ਮੈਂ, ਤੂੰ ਸਦਾ ਸਲਾਮਤ ਨਿਰੰਕਾਰ। ਜਿਹੜੇ ਤੇਰੇ 'ਚ ਤੂੰ ਆ, ਤੇਰੇ 'ਚ ਜਿਹੜੀ ਮੈਂ ਆ, ਇਹ ਬ੍ਰਹਮ ਹੈ, ਰੱਬ ਹੈ, ਇਹ ਸਦਾ ਸਲਾਮਤ ਨਿਰੰਕਾਰ ਹੈ। ਬਟ ਆਪਣੇ ਆਪ ਨੂੰ ਮਾਇਆ ਦੇ ਅਧੀਨ ਹੋ ਕੇ, ਬ੍ਰਹਮ ਮਾਇਆ ਦੇ ਵਸ ਆ ਕੇ ਜਗਤ ਦਾ ਉਤਪੰਨ ਕਰ ਰਿਹਾ। ਨਾ ਤੂੰ ਕਦੀ ਸੀ, ਨਾ ਹੈ ਤੇ ਨਾ ਹੋਏਗਾ। ਆ ਜਿਹੜਾ ਤੇਰੇ 'ਚ ਹੈਪਨ ਹੈ, ਇਹੀ ਆ ਬਸ। ਜਿੰਨਾ ਤੂੰ ਇਹਨੂੰ ਜਾਣ ਲਏਗਾ, ਓਨਾ ਹੀ ਜਲਦੀ ਇਹ ਮੁਕਤੀ ਹੈ। ਇਹਨੂੰ ਕਹਿੰਦੇ ਜੀਵਨ ਮੁਕਤ। ਆਹ ਵਾ ਜੀਵਨ ਮੁਕਤੀ। ਜਿੰਨਾ ਤੂੰ ਇਹਦੇ ਨਾਲ ਬਹੇਂਗਾ, ਓਨਾ ਹੀ ਤੂੰ ਆਪਣੇ ਵਿਚਾਰਾਂ ਤੋਂ, ਸੰਸਾਰ ਤੋਂ, ਤਨ ਤੋਂ, ਮਨ ਤੋਂ ਮੁਕਤ ਹੋ ਜਾਏਗਾ। ਔਰ ਜਦੋਂ ਤਨ ਦੀ ਜ਼ਰੂਰਤ ਤਨ 'ਚ ਵਿਚਰੇਗਾ, ਮਨ ਦੀ ਜ਼ਰੂਰਤ ਮਨ 'ਚ ਵਿਚਰੇਗਾ, ਜਦੋਂ ਸੰਸਾਰ ਦੀ ਜ਼ਰੂਰਤ ਸੰਸਾਰ 'ਚ ਵਿਚਰੇਗਾ। ਆਹ ਤੈਨੂੰ ਮੈਂ ਡਾਇਰੈਕਟਲੀ ਪਹਿਲੇ ਦਿਨ ਹੀ ਤੱਤ ਗਿਆਨ ਦੇ ਦਿੱਤਾ, ਇਹਤੋਂ ਅੱਗੇ ਕੁਝ ਨਹੀਂ ਗਾ। ਇਹ ਹੈ ਬ੍ਰਹਮ ਗਿਆਨ, ਇਹ ਹੈ ਤੱਤ ਗਿਆਨ, ਇਹ ਆ ਬ੍ਰਹਮ ਗਿਆਨ। ਆਪਣੇ ਆਪ ਤੋਂ ਬਿਨਾਂ ਕਿਸੇ ਦੂਸਰੇ ਨੂੰ ਜਾਣਨਾ ਮਾਇਆ ਹੈ। ਆਪਣੇ ਆਪ ਤੋਂ ਬਿਨਾਂ ਕਿਸੇ ਦੂਸਰੇ ਨੂੰ ਜਾਣਨਾ ਜਗਤ ਹੈ, ਮਾਇਆ ਹੈ, ਇਲੂਜਨ ਹੈ। ਬ੍ਰਹਮ ਚ ਬ੍ਰਹਮ ਦਿਸੈ ਬ੍ਰਹਮ ਸੁਣੀਐ, ਭਾਵ ਆਪਣੇ ਆਪ ਤੋਂ ਬਿਨਾਂ ਕੁਝ ਦਿਖਦਾ ਹੀ ਨਹੀਂ। ਆ ਜਿਹੜਾ ਤੇਰਾ ਹੈ ਨਾ, ਸਮਝ ਆ ਗਈ? ਹੈ, ਇਹ ਹੈ, ਇਹਦੇ ਚ ਹੈ, ਇਹਦੇ ਚ ਵੀ ਹੈ, ਮੇਰੇ ਚ ਵੀ ਹੈ, ਕਣੀਆਂ ਚ ਵੀ ਹੈ। ਆ ਜਿਹੜਾ ਹੈਪਨ ਆ ਸਾਰਿਆਂ ਚ, ਜਦੋਂ ਇਹ ਪਤਾ ਲੱਗਾ ਇਹ ਹੈ, ਮਹਾਰਾਜ ਕਹਿੰਦੇ ਨੇ ਵਾਹ ਹੇ ਗੁਰੂ, ਵਾਹ ਹੈਗਾ ਏ, ਅਚਰਜ ਹੈਗਾ ਏ ਗਿਆਨ, ਇਹੀ ਤੇ ਗਿਆਨ ਹੈ ਵਾਹਿਗੁਰੂ। ਇਹਨੂੰ ਹੁਣ ਤੁਸੀਂ ਮਾਈਂਡ ਦੇ ਨਾਲ ਪ੍ਰੋਸੈਸ ਕਰ ਰਹੇ ਜੇ। ਮਹਾਰਾਜ ਕਹਿੰਦੇ ਸੋਚੇ ਸੋਚ ਨਾ ਹੋਈ। ਇਹਦੇ 'ਚ ਬਹਿਣਾ ਏ, ਨਾ ਕਿ ਇਹਨੂੰ ਅੰਡਰਸਟੈਂਡ ਕਰਨਾ ਏ। ਇਹਦੇ 'ਚ ਬੈਠਣ ਦਾ ਨਾਂ ਧਿਆਨ ਏ।
ਤੇ ਉਹ ਬੈਠਣ 'ਚ ਜਦੋਂ ਬੈਠਣਾ ਕਹਿੰਦੇ ਆ ਜਾਂ ਉਹਨੂੰ ਆਪਣੇ ਆਪ ਨੂੰ ਪ੍ਰੈਜ਼ੈਂਸ ਨੂੰ ਜਿਹਨੂੰ ਅਸੀਂ ਮੰਨਣਾ ਕਹਿੰਦੇ ਆ, ਉਹ ਤੁਸੀਂ ਕਹਿੰਦੇ ਵੀ ਆਪਣੀ ਸਟੋਰੀ ਤੋਂ ਬਿਨਾਂ।
ਹਾਂ, ਉਹ ਇੱਕ ਪੁਆਇੰਟਰ ਆ, ਬਟ ਉਹ ਇਹ ਵੀ ਨਹੀਂ ਕਿ ਆਪਣੀ ਕਹਾਣੀ ਤੋਂ ਬਿਨਾਂ ਮੈਂ ਆਪਣੇ ਆਪ ਨੂੰ ਫੋਰਸ ਕਰਾਂ ਆਪਣੀ ਕਹਾਣੀ ਤੋਂ ਬਿਨਾਂ ਬੈਠਣ ਦੀ। ਉਹ ਫਿਰ ਤੁਸੀਂ ਸੋਚ 'ਚ ਆ ਗਏ ਨਾ, ਸੋਚੇ ਸੋਚ ਨਾ ਹੋਵੇ। ਹੁਣ ਇਹਦੇ ਵਾਸਤੇ, ਇਹਦੇ 'ਚ ਬੈਠਣ ਵਾਸਤੇ ਜਿਹੜਾ ਬੈਠਾ ਹੈ ਉਹਦੇ ਲਾਗੇ ਬਹਿਣਾ ਪੈਂਦਾ ਹੈ। ਇਹਨੂੰ ਕਹਿੰਦੇ ਨੇ ਸਾਧੂ ਸੰਗਤ। ਹਾਂ, ਮੌਲਾਨਾ ਰੂਮ ਕਹਿੰਦੇ ਨੇ ਵੀ ਜਿਹੜੇ ਨਸ਼ਾ ਹਕੀਕੀ ਜਿਹਨੇ ਪੀਤਾ ਹੈ ਉਹਦੇ ਲਾਗੇ ਬਹਿ, ਉਹਦੇ ਗਿਰਦੇ ਗਿਰਦੇ ਇਸ਼ਕਾਂ, ਵੀ ਜਿਹੜੇ ਆਸ਼ਿਕ ਨੇ ਉਹਨਾਂ ਦੀ ਗਿਰਦ ਵਿੱਚ ਬਹਿ, ਉਹਨਾਂ ਦੇ ਇਰਦ ਗਿਰਦ ਰਹਿ। At the end of the day ਜੇ ਤੈਨੂੰ ਨਸ਼ਾ ਹਕੀਕੀ ਉਹ ਸ਼ਰਾਬ ਨਹੀਂ ਵੀ ਮਿਲੀ ਤੇ ਘੱਟੋ ਘੱਟ ਤੈਨੂੰ ਸ਼ਰਾਬ ਦੀ ਖੁਸ਼ਬੂ ਤੇ ਆ ਜਾਊਗੀ ਉਹਨਾਂ ਦੇ ਲਾਗੇ। ਇਹ ਆ ਸਾਧ ਸੰਗਤ। ਇਹਦੋਂ ਅੱਗੇ ਕੁਝ ਨਹੀਂ ਗਾ ਵੀਰ। It is the most simple thing, the most simple experience of being, ਜੋ ਕਿ ਇਸ ਵੇਲੇ ਵੀ ਹੈ। ਤਈ ਮਹਾਰਾਜ ਨੇ ਰਾਮ ਰਾਮ ਕਰਤਾ ਸਭ ਜਗ ਪਰੇ ਰਾਮ ਨਾ ਪਾਇਆ ਜਾਏ, ਕਿਉਂਕਿ ਕੋਈ ਪਿਆ ਹੋਇਆ ਹੈ।
ਪਾਇਆ ਜਾਏ।
ਆ ਜਿਹੜਾ ਪ੍ਰੈਜ਼ੈਂਸ ਆ ਜਿਹਦੇ ਕਰਕੇ ਤੂੰ ਸੋਚ ਰਿਹਾ ਹੈ, ਜਿਹੜਾ ਤੈਨੂੰ ਸੋਚਦੇ ਨੂੰ ਵੀ ਜਾਣ ਰਿਹਾ ਹੈ। ਆ ਜਾਣਨ ਹਾਰ ਪ੍ਰਭੂ ਪ੍ਰਬੀਨ, ਆ ਜਿਹੜਾ ਤੇਰੇ ਅੰਦਰ ਬੈਠਾ ਜਾਣਨ ਦੀ ਕੋਸ਼ਿਸ਼ ਕਰ ਰਿਹਾ ਹੈ ਨਾ, ਇਹ ਤੂੰ ਨਹੀਂਗਾ, ਕਿਉਂਕਿ ਤੇਰਾ ਗੁਣ ਤੂੰ ਜਾਣਿਆ ਜਾ ਰਿਹਾ, ਜਾਣਨ ਵਾਲਾ ਗੁਣ ਜਿਹੜਾ ਬ੍ਰਹਮ ਦਾ ਹੈ। ਸੋ ਤੇਰੇ ਅੰਦਰ ਜਾਣਨ ਵਾਲਾ ਉਹ ਆ, ਤੇਰੇ ਅੰਦਰ ਵੇਖਣ ਵਾਲਾ ਵੀ ਉਹ। ਆਖਣ ਵੇਖਣ ਸਭ ਸਾਹਿਬ ਤੇ ਹੋਵੇ। ਸਹੀ ਮਾਇਨੇ 'ਚ ਤੂੰ ਕਦੀ ਹੈ ਹੀ ਨਹੀਂ ਸੀ, ਮੈਂ ਵੀ ਨਹੀਂਗਾ, ਆ ਕੁਝ ਵੀ ਨਹੀਂਗਾ। ਇਹ ਸਾਰਾ ਕੁਝ ਇਹ ਵਿਸ ਸੰਸਾਰ ਤੁਮ ਦੇਖਤੇ ਹੋ, ਹਰ ਕਾ ਰੂਪ ਹੈ ਰੂਪ ਨਦਰੀ ਆਇਆ। ਉਹ ਜਿਹੜਾ ਹੈ ਪਨਾ ਸਾਰਿਆਂ 'ਚ, ਸਾਰਿਆਂ 'ਚ ਹੈ ਆ, ਬਸ ਇਹ ਹੈ ਵੀ ਸੱਚ, ਇਹਦੇ 'ਚ ਹੀ ਬਸ ਵਿਚਰਨਾ ਹੈ। ਜਿੰਨੇ ਜਲਦੀ ਤੂੰ ਇਹਦੇ 'ਚ ਬਹਿ ਜਾਏਗਾ ਉਹਨਾਂ ਬੰਦਾ ਬਸ ਮੁਕਤੀ ਇਹੀ ਆ। ਬਾਕੀ ਸਿਰ ਤੇ ਭਾਰ ਖਲੋਣਾ, ਅੱਧੀ ਅੱਧੀ ਰਾਤ ਉੱਠ ਕੇ ਬਾਣੀ ਪੜ੍ਹਨੀ, ਇਹ ਸਭ ਐਕਸਟਰਾ ਥਿੰਗਸ ਨੇ ਜਿਹਦੇ ਨਾਲ ਤੁਹਾਡੀ ਚਿੱਤ ਦੀ ਸ਼ੁੱਧੀ ਹੁੰਦੀ ਆ।
ਠੀਕ ਹੈ।
ਸਿਰਫ ਚਿੱਤ ਦੀ ਸ਼ੁੱਧੀ। ਸਿਰ ਦੇ ਭਾਰ ਖਲੋ ਜੋ, ਸਵੇਰੇ ਅੰਮ੍ਰਿਤ ਵੇਲੇ ਇਸ਼ਨਾਨ ਕਰ ਲਓ, ਅੰਮ੍ਰਿਤ ਵੇਲਾ 20 ਸਾਲਾਂ ਸਾਂਭਿਆ ਹੋਇਆ। ਸਹੀ ਮਾਇਨੇ 'ਚ ਇਹ ਸਭ ਕੁਝ ਜਿਹੜਾ ਹੈ ਕਰਮ ਧਰਮ ਪਖੰਡ ਜੋ ਦਿਸੇ, ਇਹ ਪਖੰਡਾਂ 'ਚ ਆ ਜਾਂਦਾ ਹੈ। ਕਿਉਂਕਿ ਜਿੱਥੇ ਤੂੰ ਹੈ ਉੱਥੇ ਨਾ ਕੋਈ ਅੰਮ੍ਰਿਤ ਹੈ ਤੇ ਨਾ ਆ ਅੰਮ੍ਰਿਤ ਹੈ। ਉੱਥੇ ਤੇ ਡੁਐਲਿਟੀ ਹੈ ਹੀ ਨਹੀਂ ਗੀ। ਉੱਥੇ ਵੈਸੇ ਸਦਾ ਹੀ ਅੰਮ੍ਰਿਤ ਹੈ, ਅੰਮ੍ਰਿਤ ਵੇਲਾ ਹੈ। ਅੰਮ੍ਰਿਤ ਭਾਵ ਜਿੱਥੇ ਅੰਮ੍ਰਿਤਵ ਹੈ, ਉਹ ਕੀ ਹੈ? ਤੇਰਾ ਹੋਣਾ।
ਕਦੀ ਵੀ ਇਹ ਹੋਣਾ ਖਤਮ ਨਹੀਂ ਹੋ ਰਿਹਾ।
ਖਤਮ ਨਹੀਂ ਹੁੰਦਾ।
ਰਾਤ ਨੂੰ ਤੇਰੇ ਸੁਪਨੇ ਦੇਖ ਰਿਹਾ, ਦਿਨੇ ਸੰਸਾਰ ਨੂੰ ਦੇਖ ਰਿਹਾ। ਇਹ ਜਿਹੜਾ ਹੋਣਾਪਨ ਹੈ, ਇਹ ਨਾ ਆ ਰਿਹਾ ਤੇ ਨਾ ਜਾ ਰਿਹਾ ਹੈ। ਇਹਨੂੰ ਕਹਿੰਦੇ ਮੂਈ ਸੁਰਤ ਬਾਦ ਹੰਕਾਰ, ਉਹ ਨਾ ਮੁਆ ਜੋ ਦੇਖਣ ਹਾਰ। ਆ ਜਿਹੜਾ ਦੇਖਣ ਵਾਲਾ, ਜਾਣਨ ਵਾਲਾ, ਇਹ ਨਾ ਆਉਂਦਾ ਹੈ ਤੇ ਨਾ ਜਾਂਦਾ ਹੈ। ਨਾ ਜਾਇਤੇ ਮਰਿਅਤੇ ਵਾ ਕਦਾਚਿਨ, ਭਗਵਾਨ ਕ੍ਰਿਸ਼ਨ ਕਹਿੰਦੇ ਨੇ ਗੀਤਾ ਦੇ ਅੰਦਰ ਵੀ ਨਾ ਉਹ ਮਰੇ ਨਾ ਠਾਗੇ ਜਾਏ, ਨਾ ਉਹ ਮਰਦੇ ਨੇ ਤੇ ਨਾ ਉਹ ਠੱਗੇ ਜਾਂਦੇ ਨੇ। ਭਾਵ ਜਿਹੜੇ ਇਹਦੇ 'ਚ ਬਹਿ ਜਾਂਦੇ ਨੇ, ਬਾਕੀ ਸਾਰਾ ਕੁਝ ਮਰੀ ਜਾ ਰਹੀ ਆ ਤੇ ਮਾਇਆ ਉਹਨਾਂ ਨੂੰ ਠੱਗੀ ਜਾ ਰਹੀ ਆ। ਇਹਦੇ 'ਚ ਬੈਠਣ ਦਾ ਨਾਂ ਨਾਮ ਹੈ। ਨਾਮ ਕੋਈ ਅਲਫਾਜ਼ ਨਹੀਂ ਗਾ, ਨਾਮ ਕੋਈ ਫਰੀਕੁਐਂਸੀ ਨਹੀਂ ਗੀ। ਨਾਮ ਠੀਕ ਆ, ਥੱਲੜੀ ਲੈਵਲ ਤੇ ਆਪਾਂ ਨੂੰ ਫਰੀਕੁਐਂਸੀ ਵੀ ਬਣਾ ਲੈਂਦੇ ਹਾਂ। ਵਾਹਿਗੁਰੂ ਕਹਿਣਾ ਬਹੁਤ ਉੱਤਮ ਗੱਲ ਆ, ਆਪਾਂ ਜ਼ਰੂਰ ਆਪ ਮੈਂ ਵੀ ਜਪਦਾ, ਸਭ ਨੇ ਜਪਣਾ ਹੈ। ਉਹ ਕੇਵਲ ਤੇ ਕੇਵਲ ਮਨ ਦੀ ਚਿੱਤ ਦੀ ਸ਼ੁੱਧੀ ਵਾਸਤੇ ਆ। ਜਦੋਂ ਚਿੱਤ ਦੀ ਸ਼ੁੱਧੀ, ਮਨ ਦੀ ਸ਼ੁੱਧੀ ਹੋ ਗਈ ਤੇ ਆ ਜੋ ਪਹਿਲਾਂ ਹੀ ਸੀ, ਪ੍ਰਗਟੇ ਗੋਪਾਲ
ਓਕੇ।
ਮਹੰਤ ਕੇ ਮਾਥੇ, ਤੋ ਅੰਦਰੋਂ ਬੈਠਾ ਹੀ ਜਿਹੜਾ ਹੈ ਉਹ ਪ੍ਰਗਟ ਹੋ ਜਾਂਦਾ। ਤੇ ਪ੍ਰਗਟ ਹੋਣਾ ਹੁੰਦਾ ਇਹ ਨਹੀਂ ਕਿ ਕੋਈ ਉਹਦੇ ਸਾਈਨ ਨੇ ਜਾਂ ਕੁਝ ਅਨੁਭਵ ਹੁੰਦਾ ਹੈ। ਨਾ ਨਾ ਨਾ, ਪਰਮਾਤਮਾ ਦਾ ਕੋਈ ਅਨੁਭਵ ਨਹੀਂ ਹੋ ਸਕਦਾ। ਜਿਵੇਂ ਕਿ ਸੁਪਨੇ 'ਚ ਤੂੰ ਸੁੱਤਾ ਹੈ, ਸੁਪਨੇ 'ਚ ਤੂੰ ਉੱਠ ਗਿਆ, ਹੁਣ ਤੂੰ ਦੁਬਾਰਾ ਉਸ ਸੁਪਨੇ 'ਚ ਜਾ ਕੇ ਕਹਿ ਸਕਦਾ ਹੈ ਕਿ ਮੈਂ ਉੱਠ ਪਿਆ ਸੀ? ਤੂੰ ਕਹਿ ਸਕਦਾ ਕਿ ਮੈਂ ਫਲਾਣੀ ਵੇਲੇ ਉੱਠਿਆ ਸੀ? ਦੁਬਾਰਾ ਉਸ ਸੁਪਨੇ 'ਚ ਜਾ ਕੇ ਤੂੰ ਕਹਿ ਸਕਦਾ ਕਿ ਮੈਂ ਫਲਾਣੀ ਜਗ੍ਹਾ ਬੈਠਾ ਸੀ ਤੇ ਮੈਂ ਆਹ ਕੀਤਾ ਸੀ ਤੇ ਤਾਂ ਮੈਂ ਉੱਠ ਪਿਆ ਸੀ?
ਹੂੰ
ਇਸ ਕਰਕੇ ਇਹ ਵਰਣਨ ਨਹੀਂ ਕੀਤਾ ਜਾ ਸਕਦਾ। ਜਿਹੜਾ ਅਸਲੀ ਤਤ ਗਿਆਨ ਆ, ਜਿਹੜਾ ਅਸਲੀ ਬ੍ਰਹਮ ਗਿਆਨ ਆ, ਜੋ ਅਸਲੀ ਅਵੇਕਨਿੰਗ ਆ, ਮਤਲਬ ਕਿ ਅੱਜ ਕੱਲ੍ਹ ਲੋਕੀ ਬਸ ਆ ਐਕਸਪੀਰੀਅੰਸਸ ਨੂੰ ਹੀ ਰੱਬ ਸਮਝੀ ਬੈਠਾ। ਕੋਈ ਇੱਥੋਂ ਦੀ ਜੋਤ ਤੇ ਦੇਖ ਰਿਹਾ, ਕਿਸੇ ਨੂੰ ਇੱਥੇ ਦਿਖ ਰਹੀ ਆ, ਕਿਸੇ ਨੂੰ ਕਿਤੇ ਦਿਖ ਰਹੀ ਆ।
ਹੂੰ।
ਤੋ ਇਹ ਐਕਸਪੀਰੀਅੰਸਸ ਹਨ। ਹਾਂ, ਇਹ ਬ੍ਰਹਮ ਦਾ ਅਸਲੀ ਅਨੁਭਵ ਨਹੀਂ ਗਾ। ਇਹ ਮਨ ਦੀ ਇਕਾਗਰਤਾ ਹੈ, ਇਹ ਚਿੱਤ ਦੀ ਸ਼ੁੱਧਤਾ ਹੈ ਤੇ ਪ੍ਰਾਣਾਂ ਦੀ ਸ਼ੁੱਧਤਾ ਹੈ ਬਸ।
ਸੋ ਜਿਹੜਾ ਬਾਰ-ਬਾਰ ਸਾਨੂੰ ਕਿਹਾ ਜਾਂਦਾ ਵੀ ਵਾਹਿਗੁਰੂ ਨੂੰ ਯਾਦ ਕਰੋ, ਉਹ ਚਿੱਤ ਦੀ ਸ਼ੁੱਧਤਾ
ਉਹ ਵਾਹਿਗੁਰੂ ਯਾਦ ਜਿਹੜਾ ਕਰਨਾ ਹੈ, ਇਹ ਜੋ ਤੂੰ ਗਵਾਚਾ ਹੀ ਆਪ ਫਿਰੇ, ਆ ਜਿਹੜਾ ਤੇਰਾ ਅਹਮ ਹੈ, ਆ ਜਿਹੜਾ ਤੇਰਾ ਹੋਣਾ ਹੈ, ਇਹਨੂੰ ਯਾਦ ਕਰਨ ਦਾ ਨਾਂ ਕੀਤਾ ਗਿਆ। ਇਹ ਹੈ ਵਾਹ ਹੇ ਗੁਰੂ, ਇਹ ਅਚਰਜ ਹੈ, ਇਹ ਵਾਹ, ਇਹ ਹੈ, ਇਸ ਵੇਲੇ ਹੈ, ਹੇ ਮੈਨੇ ਹੈ, ਗੁਰੂ ਮੈਨੇ ਗਿਆਨ। ਤੋ the wisdom of wow in the now, ਇਹ ਹੈ। ਜੇ ਇਸ ਵੇਲੇ ਰੱਬ ਨਹੀਂ ਹੈ ਨਾ, ਤੇ ਰੱਬ ਹੈ ਨਹੀਂਗਾ। ਤੇ ਜੇ ਰੱਬ ਇਹ ਨਹੀਂ ਕਿ ਕੁਝ ਸਮੇਂ ਬਾਅਦ ਮਿਲੇਗਾ, ਜੇ ਇਸ ਵੇਲੇ ਨਹੀਂਗਾ ਹੈ ਨਹੀਂਗਾ, ਤੇ ਇਸ ਵੇਲੇ ਹੈਗਾ ਹੈ ਨਾ, ਹੈ ਕੀ ਆ?
ਐਸਾ ਨਹੀਂ ਹੈਗਾ।
ਆ ਹੈ, ਆ ਹੈਪਨ ਹੈ ਨਾ। ਦੇਖੋ ਮੁਨਕਾਰ ਹੋਵੋ ਵੀ ਨਹੀਂ ਹੈ, ਇਸ ਕਰਕੇ ਰੱਬ ਦੀ ਮੁਨਕਾਰੀ ਨਹੀਂ ਹੋ ਸਕਦੀ, ਕੋਈ ਨਾਸਤਕ ਨਹੀਂ ਹੋ ਸਕਦਾ।
ਉਸ ਠੀਕ ਹੈ।
ਹਾਂ ਆਹੋ ਹਾਂ, ਤੇ ਉਹ ਹੋਣਾਪਨ ਜਿਹੜਾ ਹੈ ਉਹ ਰੱਬ ਦਾ ਹੋਣਾ ਹੈ, ਤੇਰਾ ਤੇ ਹੋਣਾ ਹੈ ਹੀ ਨਹੀਂਗਾ।
ਮਨਕਾਰ ਹੋਣ ਲਈ ਵੀ ਹੋਣਾ ਪਏਗਾ।
ਮੈਂ ਨਾ ਥਾ ਉਹ ਆਪ ਥੇ। ਯਹਾਂ ਹੋਣਾ ਨਾ ਹੋਣਾ ਹੈ, ਯਹਾਂ ਹੋਣਾ ਨਾ ਹੋਣਾ ਹੈ, ਨਾ ਹੋਣਾ ਐਨ ਹੋਣਾ ਹੈ। ਇਹਨੂੰ ਮਹਾਰਾਜ ਨੇ ਕਿਹਾ ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ। ਸੁਨ ਸਮਾਧੀ ਚੋਂ ਮੈਂ ਹੀ ਸੀ, ਆਪ ਸੀ, ਮੈਂ ਖੁਦ ਸੀ। ਇੱਥੇ ਆਪਾਂ ਆਪ ਉੱਪਰ ਕੋਈ ਉਹਦੇ ਅਰਥ ਕਰਨ ਲੱਗ ਪਏ ਨੇ ਜੀ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ, ਸੁਨ ਸਮਾਧੀ ਵਿੱਚ ਜੀ ਉਹ ਆਪ ਆ। ਇੱਥੇ ਆਪ ਉਹ ਆਪ ਦੀ ਗੱਲ ਨਹੀਂ, ਕਿਤੇ ਆਪ ਦੀ ਆਪੇ ਦੀ ਗੱਲ ਚੱਲ ਰਹੀ ਹੈ। ਸੁਨ ਸਮਾਧੀ ਆਪ, ਸੁਨ ਸਮਾਧੀ ਚ ਅਨੁਭਵ ਕਰੇਗਾ ਕਿ ਮੈਂ ਹੀ ਸੀ। ਤੇ ਇਹ ਮੈਂ ਅਗੇਨ ਮੈਂ ਰਿਪੀਟ ਕਰਦਾ, ਤਨ ਵਾਲਾ ਮੈਂ ਨਹੀਂ, ਮਨ ਵਾਲਾ ਮੈਂ ਨਹੀਂ, ਵਿਚਾਰਾਂ ਵਾਲਾ ਮੈਂ ਨਹੀਂ, ਤੇਰੇ ਧਰਮ ਵਾਲਾ ਮੈਂ ਨਹੀਂ, ਅੰਮ੍ਰਿਤਧਾਰੀ ਮੈਂ ਨਹੀਂ, ਦਾੜੀ ਕੱਟਣ ਵਾਲਾ ਮੈਂ ਨਹੀਂ, ਦਾੜੀ ਰੱਖਣ ਵਾਲਾ ਮੈਂ ਨਹੀਂ। ਕਿਉਂਕਿ ਇਹ ਜਿਹੜਾ ਤੇਰਾ ਮੈਂ ਹੈ, ਇਹ ਜਿਹੜਾ ਤੇਰਾ ਅਹਮ ਹੈ, ਇਹ ਜਿਹੜਾ ਤੇਰਾ ਹਮ ਹੈ, ਹਮ ਨਾ ਹਮ ਹਿੰਦੂ ਨਾ ਮੁਸਲਮਾਨ। ਇਹ ਜਿਹੜਾ ਤੇਰਾ ਅਹਮ ਹੈ, ਇਹ ਜਿਹੜਾ ਤੇਰਾ ਹਮ ਹੈ, ਇਹ ਨਾ ਹਿੰਦੂ ਆ ਨਾ ਮੁਸਲਮਾਨ ਨਾ ਸਿੱਖ ਆ। ਇਹਦੇ ਕਰਕੇ ਹਿੰਦੂ ਆ, ਮੁਸਲਮਾਨ ਆ ਤੇ ਸਿੱਖ ਆ। ਤੇ ਇਹਦੇ ਵਿੱਚ ਬੈਠਣ ਦਾ ਨਾਮ ਜੋ ਹੈ ਉਹ ਨਾਮ ਹੈ। ਇਹਦੇ 'ਚ ਹੀ ਸਾਰਾ ਕੁਝ ਉਤਪੰਨ ਹੁੰਦਾ ਹੈ। ਰਾਤ ਨੂੰ ਇਹ 'ਚ ਸੁਪਨਾ, ਇਸ ਮੈਂਪਨ 'ਚ, ਇਸ ਅਹਮ 'ਚ, ਇਸ ਪ੍ਰੈਜ਼ੈਂਸ 'ਚ, ਇਸ ਬੀਇੰਗ ਦੇ ਵਿੱਚ ਰਾਤ ਨੂੰ ਸੁਪਨਾ ਪ੍ਰਗਟ ਹੁੰਦਾ ਹੈ ਤੇ ਸੁਬਾਹ ਇਹਦੇ 'ਚ ਸੰਸਾਰ ਉਤਪੰਨ ਹੁੰਦਾ ਹੈ। ਇਹਦੇ 'ਚ ਹੀ ਹੋ ਰਿਹਾ ਹੈ। ਆ ਸਾਰਾ ਕੁਝ ਤੇਰੇ ਇਸ ਅਹਮ 'ਚ ਹੀ ਪ੍ਰਗਟ ਹੋ ਰਿਹਾ, ਸੁਬਾਹ ਇਹਦੇ 'ਚ ਹੀ ਪ੍ਰਗਟ ਹੁੰਦਾ ਹੈ। ਜੇ ਇਹ ਜਾਗੇ ਨਾ ਤੇ ਸੁੱਤਾ ਹੀ ਸਮਝੇ ਤਾਂ ਬੰਦਾ ਬ੍ਰਹਮ 'ਚ ਉਤਪੰਨ ਹੋ ਗਿਆ। ਕਈ ਵਾਰ ਨਾ ਬੰਦਾ ਸੁੱਤਾ ਹੀ ਸੌਂ ਗਿਆ, ਉਹ ਸਭ ਤੋਂ ਉੱਤਮ ਮੌਤ ਹੈ, ਕਿਉਂਕਿ ਕੋਈ ਵਿਕਾਰ ਹੀ ਨਹੀਂ ਸੀ, ਕੋਈ ਵਿਚਾਰ ਹੀ ਨਹੀਂ ਸੀ। ਜੈ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ, ਸੋਈ ਫਿਰ ਕੇ ਤੂੰ ਪਿਆ। ਮਹਾਰਾਜ ਕਹਿੰਦੇ ਨੇ ਸੋਈ ਫਿਰ ਕੇ ਤੂੰ ਪਿਆ, ਤੂੰ ਹੋ ਗਿਆ। ਇਹਨੂੰ ਕਹਿੰਦੇ ਨੇ ਤੂੰ ਤੂੰ ਕਰਤਾ ਤੂੰ ਹੁਆ। ਤੇ ਤੂੰ ਹੋ ਕੇ ਹੀ ਮਿਲੇਗਾ, ਮੈਂ ਹੋ ਕੇ ਹੀ ਮਿਲੇਗਾ। ਤੇ ਜਿੰਨਾ ਤੂੰ ਆਪਣੇ ਆਪ ਨੂੰ ਮਿਟਾਏਗਾ ਨਾ, ਓਨਾ ਹੀ ਇਹ ਜਲਦੀ ਪ੍ਰਗਟ ਹੋਏਗਾ।
ਮੈਂ ਨੂੰ ਮਿਟਾਉਣਾ ਸਾਨੂੰ ਜੋ ਸਿਖਾਲਿਆ ਜਾਂਦਾ ਜਾਂ ਸਿੱਖਦੇ ਹਾਂ ਵੀ ਆਪਣੇ ਜਿਹੜੇ ਵਿਚਾਰਾਂ ਨੂੰ ਪਰੇ ਕਰੋ।
ਹੂੰ
ਇੱਕ ਤਾਂ ਇਹ ਆ ਜੋ ਅਸੀਂ ਸੋਚਦੇ ਹਾਂ ਵੀ ਅਸੀਂ ਜਿਹੜਾ ਸੋਚਦੇ ਪਏ ਹਾਂ ਉਹ ਖਤਮ ਨਹੀਂ, ਇੱਕ ਤਾਂ ਸੋਚਣਾ ਖਤਮ ਨਹੀਂ ਹੁੰਦਾ।
ਹੂੰ ਨਹੀਂ, ਸੋਚਣਾ ਖਤਮ ਨਹੀਂ ਕਰਨਾ ਯਾਰ। ਸੋਚਣ ਨਾਲ ਸਾਡਾ ਮਤਲਬ ਹੀ ਨਹੀਂ, ਕਿਉਂਕਿ ਸੋਚ ਤੁਕ ਆਉਂਦੀ ਆ, ਪਤਾ ਨਹੀਂ, ਸੋਚ ਅਸੋਚ ਮੱਧ ਹੈ ਸੋਏ। ਹਾਂ, ਇਹ ਫੇਰ ਤੂੰ ਉਸੇ ਘਾਲਣਾ ਚ ਆ ਗਿਆ ਨਾ, ਰੱਬ ਘਾਲਣਾ ਨਾਲ ਨਹੀਂ ਮਿਲਣਾ।
ਠੀਕ।
ਹੱਠ, ਮਨ ਹੱਠ ਕਿਨੇ ਨਾ ਪਾਇਆ।
ਇਹ
ਤੋ ਹੱਠ ਜਿਹੜਾ ਹੈ ਉਹ ਕਿਤੇ ਵੀ ਨਹੀਂਗਾ। ਆਪਾਂ ਜੋਗੀਆਂ ਨੂੰ ਕਹਿ ਦਿੰਦੇ ਹੱਠ ਕਰਦੇ ਨੇ, ਬਟ ਆਪਾਂ ਵੀ ਸਾਰੇ ਹੱਠ 'ਚ ਹੀ ਆ। ਕੋਈ 20 ਸਾਲਾਂ ਚੋਂ ਹੱਠ ਕਰ ਰਿਹਾ ਵੀ 3 ਵਜੇ ਉੱਠਣਾ ਹੈ।
ਇਹ ਮੇਰੀ
ਅੱਛੀਆਂ ਗੱਲਾਂ ਨੇ, ਅੱਛੀਆਂ ਗੱਲਾਂ ਨੇ, ਚਿੱਤ ਦੀ ਸ਼ੁੱਧਤਾ ਹੈ, ਪਰ ਰੱਬ ਨਾਲ ਇਹਦਾ ਕੋਈ ਮਤਲਬ ਨਹੀਂ ਜੇ। ਤੁਹਾਨੂੰ ਬਹੁਤ ਗੱਲਾਂ ਐਸੀਆਂ ਮੈਂ ਦੱਸੂੰਗਾ ਜਿਹੜੀਆਂ ਤੁਹਾਨੂੰ ਡਾਈਜੈਸਟ ਕਰਨੀਆਂ ਪੈਣਗੀਆਂ,
ਉਹ ਤਾਂ ਪੈਸਾ।
ਕਿਉਂਕਿ ਨਾਸਤਿਕਤਾ ਦੇ ਵਿੱਚੋਂ ਹੀ ਨਿਕਲ ਕੇ ਤੁਹਾਨੂੰ ਰੱਬ ਮਿਲੇਗਾ। ਜਦ ਤੱਕ ਤੁਸੀਂ ਨਾਸਤਿਕ ਨਹੀਂ ਨਾ ਹੁੰਦੇ, ਤਦ ਤੱਕ ਰੱਬ ਨੇ ਨਹੀਂ ਮਿਲਣਾ। खुद की ना की तलाश बड़ी चूक ये हुई, बरसों की ये खराब खुदा तलाश में हमने। ਕਹੋ ਨਾਨਕ ਬਿਨ ਆਪਾ ਚੀਨੈ, ਮਿਟੇ ਨਾ ਭਰਮ ਕੀ ਕਾਈ। ਅਲਟੀਮੇਟ ਰਿਅਲਾਈਜੇਸ਼ਨ ਤੇ ਇਹੀ ਹੈ ਜੋ ਆਪਾਂ ਗੱਲ ਕਰ ਰਹੇ ਹਾਂ, ਤਤ ਗਿਆਨ। ਬਾਕੀ ਅੱਛੀਆਂ ਗੱਲਾਂ ਨੇ, ਅਸੀਂ ਖੁਦ ਕਰਵਾਉਂਦੇ ਹਾਂ, ਮੈਡੀਟੇਸ਼ਨ ਵੀ ਕਰਵਾਈਦਾ, ਜਪ ਵੀ ਕਰਵਾਈਦਾ, ਸਾਰਾ ਕੁਝ ਕਰਵਾਈਦਾ। ਉਹ ਕੇਵਲ ਤੇ ਕੇਵਲ ਚਿੱਤ ਦੀ ਸ਼ੁੱਧਤਾ, ਮਨ ਦੀ ਸ਼ੁੱਧਤਾ ਵਾਸਤੇ ਕਰਾਈਦਾ ਕਿ ਇਹ ਜਿਹੜਾ ਇੰਨਾ ਸੌਖਾ ਹੈ ਇਹ ਪਤਾ ਲੱਗ ਜੇ, ਕਿਉਂਕਿ ਆਪਾਂ ਇਹਨੂੰ ਬਾਹਲਾ ਔਖਾ ਕੀਤਾ ਹੋਇਆ।
ਸ਼ੁੱਧ।
ਇਹਦੀ ਸਾਰੀਆਂ ਕਿਰਿਆਵਾਂ, ਐਕਸਰਸਾਈਜ਼, ਸਿਮਰਨ, ਸਾਧਨਾ, ਅੰਮ੍ਰਿਤ ਵੇਲਾ, ਇਹ ਸਾਰਾ ਕੁਝ ਸਿਰਫ ਤੇ ਸਿਰਫ ਤੁਹਾਡੇ ਮਨ ਨੂੰ ਇਕਾਗਰ ਤੱਕ ਲਿਆਉਣ ਦਾ ਹੈ ਕਿ ਜੋ ਪਹਿਲਾਂ ਹੈ ਉਹਨੂੰ ਜਾਣ ਲਾ, ਕਿਉਂਕਿ ਉਹ ਤੇ ਇੱਕਦਮ ਸਾਹਮਣੇ ਆ, ਬਟ ਤੂੰ ਹਿੱਲੀ ਜਾ ਰਿਹਾ ਹੈ। ਤੂੰ ਇਹ ਚੀਜ਼ ਤੈਨੂੰ ਸਟਾਪ ਕਰਕੇ ਠਹਿਰਾਓ ਦਾ ਮਤਲਬ ਇਹੀ ਹੈ, ਰਹਾਓ ਦਾ ਮਤਲਬ ਇਹੀ ਹੈ ਬਾਣੀ 'ਚ ਕਿ ਰੁਕ ਜਾ, ਰੁਕ ਜਾ।
ਰੁਕ ਜਾ।
ਕਿਉਂਕਿ ਜਦੋਂ ਅਸੀਂ ਬਾਣੀ ਪੜ੍ਹ ਰਹੇ ਹਾਂ, ਸ਼ਾਇਦ ਸੁਣਿਆ ਹੈ ਤੁਸੀਂ, ਬਾਣੀ ਪੜ੍ਹਦੇ ਨਾਲ ਨਾਲ ਸਾਡੇ ਵਿਚਾਰ ਚੱਲਣ ਡੇ ਹੁੰਦੇ ਆ ਪਹਿਲਾਂ ਤੇ, ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਵਿਚਾਰਾਂ ਨੂੰ ਖਤਮ ਕਰਕੇ ਨਾਲ ਨਾਲ ਅਸੀਂ ਅਰਥ ਕਰਨ ਲੱਗ ਪੈਂਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ, ਜੋ ਆਪਾਂ ਟੀਕੇ 'ਚੋਂ ਪੜ੍ਹੇ ਹੁੰਦੇ ਆ, ਉਹ ਨਾਲ ਨਾਲ ਆਪਾਂ ਅਰਥ ਕਰਦੇ ਹਾਂ।
ਬਹੁਤ।
ਤੇ ਮਹਾਰਾਜ ਫਿਰ ਵੀ ਕਹਿੰਦੇ ਰਹਾਓ, ਟੀਕੇ ਵਾਲੇ ਅਰਥਾਂ ਨਾਲ ਨਾ ਮੈਨੂੰ ਜਾਣ। ਫਿਰ ਵੀ ਅਸੀਂ ਜਾਣਦੇ, ਫਿਰ ਕਹਿੰਦੇ ਰਹਾਓ ਦੂਜਾ, ਦੂਜੀ ਵਾਰੀ ਕਹਿ ਤਾ ਤੈਨੂੰ ਚੁੱਪ ਕਰ ਜਾ, ਫਿਰ ਵੀ ਨਹੀਂ ਰਹਾਓ ਤੀਜਾ। ਤੋ ਮਹਾਰਾਜ ਵਾਰ-ਵਾਰ ਕਹਿੰਦੇ ਨੇ ਕਿ ਯਾਰ ਤੂੰ ਆਪਣਾ ਦਿਮਾਗ ਨਾ ਵਰਤ, ਬਸ ਮੈਂ ਜਿਉਂਦਾ ਜਾਗਦਾ ਏ, ਮੈਨੂੰ ਜਿਉਂਦਾ ਜਾਗਦਾ ਤੂੰ ਮੈਨੂੰ ਅਪਣਾ, ਨਾ ਕਿ ਤੂੰ ਆਪਣੇ ਅਰਥ ਕਰ, ਆਪਣੇ ਹਿਸਾਬ ਨਾਲ ਪੜ੍ਹ। ਇਹ ਗੱਲ ਤੇ ਬਹੁਤ ਸੌਖੀ ਆ, ਪਰ ਹੈ ਵੀ ਬੜੀ ਔਖੀ ਆ, ਕਿਉਂਕਿ ਟੂ ਸਿੰਪਲ ਆ।
ਤਾਰਾਂ ਜਿੱਦਣ ਜੁੜ ਗਈਆਂ ਜੁੜ ਗਈਆਂ, ਜਿੱਦਣ ਨਹੀਂ ਜੁੜੀਆਂ ਨਹੀਂ ਜੁੜੀਆਂ। ਹਾਂ, ਰੱਬ ਨੂੰ ਵਸ ਨਹੀਂ ਕੀਤਾ ਜਾ ਸਕਦਾ। ਕਦੀ ਹੋ ਸਕਦਾ ਆ ਜੇ, ਕਦੀ ਹੋ ਸਕਦਾ ਉਹ ਸਥਿਤੀ 'ਚ ਬਹਿ ਜਾਓ, ਕਦੀ ਚੱਲ ਜਾਏਗਾ, ਫਿਰ ਆ ਜਾਏਗਾ, ਫਿਰ ਚੱਲ ਜਾਏਗਾ। ਸਿਰਫ ਮੌਤ ਤੋਂ 24 ਘੰਟੇ ਹੀ ਬ੍ਰਹਮ ਤੁਹਾਨੂੰ ਟੋਟਲ ਸਵਾਲੋ ਕਰਦਾ ਏ। ਉਹਦੇ ਤੋਂ ਪਹਿਲਾਂ ਤੁਹਾਡਾ ਜ਼ੋਰ ਨਹੀਂ ਗਾ ਰੱਬ ਤੇ ਕਿ ਕਹਾਂ ਕਿ ਮੇਰੀ ਸਥਿਤੀ ਬਣੀ ਰਵੇ, ਮੇਰੇ ਅਵਸਥਾ ਬਣੀ ਰਵੇ। ਜੇ ਅਵਸਥਾ ਬਣੀ ਹੀ ਰਹੀ, ਸਮਝੋ ਤੁਹਾਡੀ ਅਵਸਥਾ ਰੁਕ ਗਈ ਆ। ਹਾਂ, ਜਿੰਨੀ ਡਿਸਟਰਬੈਂਸ ਹੋ ਰਹੀ ਹੈ ਨਾ, ਉਨੀ ਤੁਹਾਡੀ ਉੱਨਤੀ ਹੋ ਰਹੀ ਆ। ਜਿੱਦਣ ਅਵਸਥਾ ਰੁਕ ਗਈ, ਹਾਂਜੀ ਹੁਣ ਤੇ ਬੜਾ ਆਨੰਦ ਆ, ਸਮਝੋ ਰੁਕ ਗਏ, ਭਟਕ ਗਏ। ਤੋ ਇਹ ਭਗਤਾਂ ਅਤੇ ਸੰਸਾਰੀਆਂ ਜੋੜ ਕਦੀ ਨਾ ਆਏ। ਜੋ ਅਸਲੀ ਮਾਰਗ ਹੈ ਨਾ, ਉਹ ਤੇ ਬਿਲਕੁਲ ਡਿਫਰੈਂਟ ਹੈ ਯਾਰ। ਆਪਾਂ ਸਮਝਦੇ ਵੀ ਜਿੰਨਾ ਆਪਾਂ ਓਵਰ ਟਾਈਮ ਕਰਾਂਗੇ ਉਨਾ ਹੀ ਸਾਨੂੰ ਜ਼ਿਆਦਾ ਪੈਸਾ ਮਿਲੇਗਾ। ਇਸੇ ਤਰ੍ਹਾਂ ਜਿੰਨਾ ਆਪਾਂ ਨਿਤਨੇਮ ਬਾਣੀ ਵਗੈਰਾ ਕਰਾਂਗੇ ਉਨਾ ਹੀ ਸਾਨੂੰ ਜ਼ਿਆਦਾ ਪ੍ਰੋਫਿਟ ਹੋਏਗਾ। ਹਾਂ, ਸਮਾਜ 'ਚ ਅਸੀਂ ਇਹੀ ਗੱਲਾਂ ਕਰਦੇ ਹਾਂ। ਜਦੋਂ 1 to 1 ਆ ਉਦੋਂ ਆਪਾਂ ਗੱਲਾਂ ਹੋਰ ਕਰਦੇ ਹਾਂ,
ਇਹੀ
ਕਿਉਂਕਿ ਧਰਮ ਕੁਝ ਹੋਰ ਹੀ ਆ ਵੀਰ, ਤੇ ਧਰਮੀ ਧਰਮ ਨੂੰ ਕੁਝ ਹੋਰ ਹੀ ਬਣ ਜੇ। ਜਿਸ ਤਰ੍ਹਾਂ ਸੰਸਾਰ ਨੂੰ ਅਸੀਂ ਸੰਸਾਰ 'ਚ ਵੱਧ ਫੁੱਲ ਰਹੇ ਹਾਂ, ਆਪਾਂ ਉਸੇ ਤਰੀਕੇ ਨਾਲ ਧਰਮ ਅਧਿਆਤਮਿਕ ਜਗਤ ਅੰਦਰ ਵੱਧ ਫੁੱਲਣ ਦੀ ਕੋਸ਼ਿਸ਼ ਕਰਨ ਰਹੇ ਹਾਂ, ਔਰ ਬੰਦਾ ਭਟਕ ਗਿਆ ਹੈ। ਧਰਮ ਕੁਝ ਹੋਰ ਸੀ, ਧਰਮ ਕੁਝ ਹੋਰ ਹੀ ਬਣ ਗਿਆ ਹੈ। ਇਸੇ ਨੂੰ ਮਹਾਰਾਜ ਨੇ ਕਿਹਾ ਸੀ, ਪੰਡਤ ਇਹੀ ਕਰ ਰਹੀ ਸੀ, ਮੌਲਵੀ ਇਹੀ ਕਰ ਰਹੇ ਸੀ।